ਹਾਂਜੀ ਦੋਸਤੋ, ਪੈਂਹਠ ਸੱਤਰ ਸਾਲ ਦੀ ਉਮਰ ਤੱਕ ਸਿਹਤਮੰਦ ਰਹਿਣ ਦੇ ਨਿਯਮ। ਨੰਬਰ ਇੱਕ, ਜੋ ਲੋਕ ਮਿਸ਼ਰੀ ਤੇ ਸੌਂਫ ਦਾ ਸੇਵਨ ਜ਼ਿਆਦਾ ਕਰਦੇ ਹਨ, ਉਹਨਾਂ ਦੀ ਨਜ਼ਰ ਕਦੇ ਕਮਜ਼ੋਰ ਨਹੀਂ ਹੁੰਦੀ। ਨੰਬਰ ਦੋ, ਜਿਨ੍ਹਾਂ ਲੋਕਾਂ ਦੇ ਪਥਰੀ ਹੈ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਨਾਰੀਅਲ ਪਾਣੀ ਪੀਣਾ ਚਾਹੀਦਾ। ਨੰਬਰ ਤਿੰਨ, ਸਰਦੀ ਖਾਂਸੀ ਹੋਣ ਤੇ ਤੁਲਸੀ ਵਾਲੀ ਚਾਹ ਪੀਓ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੰਬਰ ਚਾਰ, ਜਿਨ੍ਹਾਂ ਦੇ ਮੂੰਹ ਵਿੱਚ ਛਾਲੇ ਹਨ, ਉਹਨਾਂ ਨੂੰ ਧਨੀਏ ਦੇ ਰਸ ਦਾ ਸੇਵਨ ਕਰਨਾ ਚਾਹੀਦਾ। ਨੰਬਰ ਪੰਜ, ਅੰਜੀਰ ਖਾਣ ਨਾਲ ਭਾਰ ਘਟਦਾ ਹੈ ਅਤੇ ਪਾਚਨ ਬਿਹਤਰ ਹੁੰਦਾ ਹੈ ਅਤੇ ਕਬਜ਼ ਦੀ ਸਮੱਸਿਆ ਨਹੀਂ ਆਉਂਦੀ। ਨੰਬਰ ਛੇ, ਦਿਨ ਵਿੱਚ ਅਦਰਕ ਵਾਲੀ ਚਾਹ ਪੀਣ ਨਾਲ ਇਮਿਊਨ ਸਿਸਟਮ ਮਜ਼ਬੂਤ ਹੁੰਦਾ ਹੈ। ਨੰਬਰ ਸੱਤ, ਅਜਵਾਇਣ, ਕਾਲੀ ਮਿਰਚ ਅਤੇ ਕਾਲਾ ਨਮਕ ਮਿਲਾ ਕੇ ਸੇਵਨ ਕਰਨ ਨਾਲ ਕਬਜ਼ ਅਤੇ ਗੈਸ ਵਰਗੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ ਅੱਠ, ਜੇਕਰ ਤੁਹਾਡੇ ਗਲੇ ਵਿੱਚ ਖੁਸ਼ਕੀ ਹੋ ਰਹੀ ਹੈ ਤਾਂ ਗਰਮ ਦੁੱਧ ਵਿੱਚ ਦੇਸੀ ਘਿਓ ਮਿਲਾ ਕੇ ਪੀਓ, ਇਸ ਨਾਲ ਖੁਸ਼ਕੀ ਦੂਰ ਹੋ ਜਾਵੇਗੀ। ਨੰਬਰ ਨੌ, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਚਿਹਰੇ 'ਤੇ ਝੁਰੜੀਆਂ ਪੈ ਜਾਂਦੀਆਂ ਹਨ। ਨੰਬਰ ਦਸ, ਕੱਚਾ ਲਸਣ ਸਾਡੇ ਫੇਫੜਿਆਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ ਗਿਆਰਾਂ, ਦਿਲ ਦੇ ਰੋਗੀਆਂ ਲਈ ਕਰੇਲੇ ਦਾ ਜੂਸ ਬਹੁਤ ਫਾਇਦੇਮੰਦ ਹੈ। ਨੰਬਰ ਬਾਰਾਂ, ਰਾਤ ਨੂੰ ਮੱਖਣ ਖਾਣ ਨਾਲ ਸਕਿਨ ਮੁਲਾਇਮ ਅਤੇ ਚਮਕਦਾਰ ਹੋ ਜਾਂਦੀ ਹੈ। ਨੰਬਰ ਤੇਰਾਂ, ਆਂਵਲੇ ਦਾ ਚੂਰਨ ਬਣਾ ਕੇ ਉਸ ਦਾ ਸੇਵਨ ਕਰਨ ਨਾਲ ਸ਼ੂਗਰ ਲੈਵਲ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਚੌਦਾਂ, ਸਵੇਰੇ ਹਰੇ ਘਾਹ 'ਤੇ ਬੈਠ ਕੇ ਲੰਮਾ ਸਾਹ ਲੈਣ ਨਾਲ ਦਿਲ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਨੰਬਰ ਪੰਦਰਾਂ, ਜੇਕਰ ਤੁਹਾਡਾ ਬਲੱਡ ਪ੍ਰੈਸ਼ਰ ਲੋ ਰਹਿੰਦਾ ਹੈ ਤਾਂ ਤੁਹਾਨੂੰ ਅਨਾਰ ਦਾ ਜੂਸ ਰੋਜ਼ਾਨਾ ਪੀਣਾ ਚਾਹੀਦਾ ਹੈ। ਨੰਬਰ ਸੋਲਾਂ, ਖਾਣਾ ਖਾਣ ਦੇ ਨਾਲ ਲੱਸੀ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਪੇਟ ਸਾਫ਼ ਰਹੇਗਾ। ਨੰਬਰ ਸਤਾਰਾਂ, ਛੋਟੇ ਬੱਚਿਆਂ ਨੂੰ ਦਲੀਆ ਜ਼ਰੂਰ ਖਵਾਉਣਾ ਚਾਹੀਦਾ ਹੈ, ਇਸ ਨਾਲ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ। ਨੰਬਰ ਅਠਾਰਾਂ, ਜੇਕਰ ਤੁਹਾਡੀਆਂ ਅੱਖਾਂ ਬਹੁਤ ਜ਼ਿਆਦਾ ਕਮਜ਼ੋਰ ਹਨ ਤੇ ਅਤੇ ਅੱਖਾਂ ਦੀ ਵਜ੍ਹਾ ਕਾਰਨ ਸਿਰ ਦਰਦ ਰਹਿੰਦਾ, ਤਾਂ ਤੁਹਾਨੂੰ ਸਵੇਰੇ ਖਾਲੀ ਪੇਟ ਆਂਵਲੇ ਦੇ ਮੁਰੱਬੇ ਦਾ ਸੇਵਨ ਕਰਨਾ ਚਾਹੀਦਾ। ਨੰਬਰ ਉੱਨੀ, ਜੇਕਰ ਤੁਹਾਡੇ ਪਿਸ਼ਾਬ ਵਿੱਚ ਜਲਣ ਮਹਿਸੂਸ ਹੁੰਦੀ ਹੋਵੇ ਤਾਂ ਤਾਂ ਤੁਹਾਨੂੰ ਤਰਬੂਜ ਤੇ ਨਾਰੀਅਲ ਦਾ ਸੇਵਨ ਕਰਨਾ ਚਾਹੀਦਾ। ਨੰਬਰ ਵੀਹ, ਅਜਵਾਇਣ ਦਾ ਸੇਵਨ ਕਰਨ ਨਾਲ ਤੁਹਾਡਾ ਖੂਨ ਨਹੀਂ ਜੰਮਦਾ ਅਤੇ ਪੇਟ ਹਮੇਸ਼ਾ ਸਾਫ਼ ਰਹਿੰਦਾ ਹੈ। ਧੰਨਵਾਦ ਜੀ।